ਤੁਸੀਂ ਬਹੁਤ ਮੂਰਖ ਬਣਾਇਆ ਕੱਲ੍ਹ ਸਾਡਾ, ਤੁਸੀਂ ਸਾਰੀ ਦਿਹਾੜੀ ਖਰਾਬ ਕਰਾਈ ਤੁਸੀਂ ਜਾਣ ਬੁੱਝ ਕੇ। ਤਨਖਾਹਾਂ ਤੁਸੀਂ ਪਬਲਿਕ ਦੇ ਟੈਕਸ ਦੀਆਂ ਲੈਂਦੇ ਆ, ਬਚਾ ਤੁਸੀਂ ਉਹ ਧਨਾਡਾਂ ਨੂੰ ਰਹੇ ਆ। ਪੋਕਲੈਨ ਅਸੀਂ ਗਏ ਆ, ਉੱਥੇ ਉੜ ਗਿਆ ਵੀ ਤੁਸੀਂ ਕਹਿੰਦੇ ਪਾਣੀ 'ਚ ਵੜ ਨਹੀਂ ਹੁੰਦਾ। ਉੱਥੇ ਟਰੈਕਟਰ ਤਾਂ ਆਏ ਹੋਏ ਸੀ ਇੱਥੇ, ਹੁਣ ਬੋਲਦੇ ਨਹੀਂ ਤੁਸੀਂ ਜਨਾਬ। ਇਸ ਅਧਿਕਾਰੀ ਨੇ ਆਈਆਂ ਹੋਈਆਂ ਮਸ਼ੀਨਾਂ ਮੋੜੀਆਂ, ਇੱਥੋਂ ਝੂਠ ਬੋਲਿਆ। ਰਮਨ ਬੈਂਸ ਆ, ਇਹ ਮਾਈਨਿੰਗ ਅਧਿਕਾਰੀ ਆ। ਆਹ ਤੁਸੀਂ ਡੁੱਬਣਾ ਹੁਣ, ਪੰਜਾਬ ਡੁੱਬਣ ਨੂੰ ਆਏ ਇੱਥੇ ਦੇਖਣ ਆਏ ਆ ਵੀ ਕਦੋਂ ਡੁੱਬੂਗਾ। ਇੱਥੇ ਆਉਣ ਨਾਲ ਪਾਣੀ ਨਹੀਂ ਰੁਕਣਾ, ਤੁਹਾਡੇ ਕੰਮ ਕਰੋ ਜਿਹੜਾ ਕਰਨੇ ਵਾਲਾ। ਹੁਣ ਇਹਨਾਂ ਦੇ ਘੁੰਗਣੀ ਪੈ ਗਈ ਜ਼ਬਾਨ ਤੇ, ਬੋਲ ਨਹੀਂ ਹੁੰਦਾ।
ਆਹ ਦੇਖੋ ਵੀਰੇ ਬੰਦਾ। ਪੰਜਾਬ ਸਰਕਾਰ ਮੁਰਦਾਬਾਦ। ਇਹਦੀ ਜੁਰਤ ਦੀ ਮਾਰਨੀ ਸਾਨੂੰ।
ਇਹ ਦੇਖੋ, ਇਹ ਕਰਨਲ ਸਾਹਿਬ ਦੇ ਬੂਟੇ ਜਿਹੜੇ ਬਚਾ ਰਹੇ ਆ ਇਹ।
ਤੁਸੀਂ ਬਹੁਤ ਮੂਰਖ ਬਣਾਇਆ ਕੱਲ੍ਹ ਸਾਡਾ, ਤੁਸੀਂ ਸਾਰੀ ਦਿਹਾੜੀ ਖਰਾਬ ਕਰਾਈ ਤੁਸੀਂ ਜਾਣ ਬੁੱਝ ਕੇ।
ਸਤਿ ਸ੍ਰੀ ਅਕਾਲ।
ਤਨਖਾਹਾਂ ਤੁਸੀਂ ਪਬਲਿਕ ਦੇ ਟੈਕਸ ਦੀਆਂ ਲੈਂਦੇ ਆ, ਬਚਾ ਤੁਸੀਂ ਉਹ ਧਨਾਡਾਂ ਨੂੰ ਰਹੇ ਆ।
ਉਹਦਾ ਆਹ ਸ਼ੁਰੂ ਤੋਂ ਹੀ ਕੰਮ ਹੈ ਇਹਦਾ, ਸਰਕਾਰੀ ਕੰਮ ਆਹੀ ਕੰਮ ਹੈ ਇਹਦਾ।
ਇਹ ਨੇ ਜੀ ਰਮਨ ਜੀ, ਜਿਹੜੇ ਮੈਂ ਤੁਹਾਨੂੰ ਦੱਸਿਆ, ਜਿਨ੍ਹਾਂ ਨੇ ਕੱਲ੍ਹ ਆਪਣੇ ਚਹੇਤੇ ਬਚਾਏ ਆ ਉੱਧਰ, ਸਾਡਾ ਮੂਰਖ ਬਣਾਇਆ ਇੰਨੇ ਬੰਦਿਆਂ ਦਾ ਸਾਰੀ ਦਿਹਾੜੀ। ਤੁਹਾਡੀਆਂ ਚਾਰ ਮਸ਼ੀਨਾਂ ਉੜ ਗਈਆਂ ਸੀ ਜਦ ਅਸੀਂ ਗਏ ਆ ਉੱਥੇ ਜੀ। ਤੁਸੀਂ ਫੋਨ ਤੇ ਕਿਹਾ ਰਮਨ ਜੀ ਵੀ ਸਾਡੀਆਂ ਚਾਰ ਮਸ਼ੀਨਾਂ ਖੜੀਆਂ ਉੱਥੇ ਪੋਕਲੈਨ, ਜਦ ਅਸੀਂ ਗਏ ਆ ਉੱਥੇ ਉੜ ਗਈਆਂ ਵੀ ਤੁਸੀਂ ਕਹਿੰਦੇ ਪਾਣੀ 'ਚ ਵੜ ਨਹੀਂ ਹੁੰਦਾ। ਉੱਥੇ ਟਰੈਕਟਰ ਤਾਂ ਆਏ ਹੋਏ ਸੀ ਇੱਥੇ, ਹੁਣ ਬੋਲਦੇ ਨਹੀਂ ਤੁਸੀਂ ਜਨਾਬ।
ਉੱਧਰ ਤਾਂ ਪਾਣੀ ਹੈ ਨਹੀਂ।
ਤੇ ਸ਼ਾਮ ਤੱਕ ਤੁਸੀਂ ਫੇਰ ਨਹੀਂ ਸ਼ੁਰੂ ਕਰਾਇਆ।
ਬਾਈ ਜੀ,
ਆਈਆਂ ਹੋਈਆਂ ਮਸ਼ੀਨਾਂ ਇਸ ਅਧਿਕਾਰੀ ਨੇ ਮੋੜੀਆਂ ਜੀ। ਇੱਧਰ, ਇੱਧਰ ਲਿਆ।
ਬਾਈ ਜੀ, ਆਪਣੇ ਨੇ ਮਾਰਿਆ।
ਇਸ ਅਧਿਕਾਰੀ ਨੇ ਇਸ ਅਧਿਕਾਰੀ ਨੇ ਆਈਆਂ ਹੋਈਆਂ ਮਸ਼ੀਨਾਂ ਮੋੜੀਆਂ, ਇੱਥੋਂ ਝੂਠ ਬੋਲਿਆ। ਰਮਨ ਬੈਂਸ ਆ, ਇਹ ਮਾਈਨਿੰਗ ਅਧਿਕਾਰੀ ਆ। ਔਰ ਕ੍ਰਿਸ਼ਨ ਕੁਮਾਰ ਨੇ ਮੈਸੇਜ ਕੀਤਾ ਉੱਥੇ ਖੜੇ ਨੇ ਵੀ ਇੱਥੇ ਮਸ਼ੀਨਾਂ ਨਹੀਂ ਚੱਲ ਰਹੀਆਂ ਸਾਡੇ ਖੜੇ ਤੇ। ਉਧਰ ਮਾਲਵਿੰਦਰ ਕੰਗ ਖੜਾ ਸੀ, ਇਸ ਅਧਿਕਾਰੀ ਨੇ ਖੜੇ ਨੇ ਕ੍ਰਿਸ਼ਨ ਕੁਮਾਰ ਨੂੰ ਉੱਥੋਂ ਮੈਸੇਜ ਲਾਇਆ, ਕਹਿੰਦਾ ਇੱਥੇ ਕੰਮ ਨਹੀਂ ਚੱਲ ਸਕਦਾ। ਦੇਖੋ ਆਹ ਤੁਸੀਂ ਡੁੱਬਣਾ ਹੁਣ, ਪੰਜਾਬ ਡੁੱਬਣ ਨੂੰ ਆਏ ਇੱਥੇ ਦੇਖਣ ਆਏ ਆ ਵੀ ਕਦੋਂ ਡੁੱਬੂਗਾ। ਇੱਥੇ ਆ ਜਾਂਦੇ ਆ ਫਾਰਮੈਲਿਟੀ, ਤੁਹਾਡੇ ਆਉਣ ਨਾਲ ਰੁਕ ਜੂਗਾ ਪਾਣੀ ਇੱਥੇ? ਇੱਥੇ ਆਉਣ ਨਾਲ ਪਾਣੀ ਨਹੀਂ ਰੁਕਣਾ, ਤੁਹਾਡੇ ਕੰਮ ਕਰੋ ਜਿਹੜਾ ਕਰਨੇ ਵਾਲਾ।
ਉਹ ਆ ਤਾਂ ਹੁਣ ਆ ਗਏ ਜੀ।
ਹੁਣ ਇਹਨਾਂ ਦੇ ਘੁੰਗਣੀ ਪੈ ਗਈ ਜ਼ਬਾਨ ਤੇ, ਬੋਲ ਨਹੀਂ ਹੁੰਦਾ। ਇਹ ਬੰਦਾ ਬਾਈ, ਆਹ ਬੰਦਾ ਗਦਾਰ, ਆਹ ਰਮਨ ਗਦਾਰ ਆ, ਇਹ ਬੈਂਸ ਆਹ ਗਦਾਰ ਆ।
ਦੇਖੋ ਵੀਰੇ ਬੰਦਾ।
ਪੰਜਾਬ ਸਰਕਾਰ ਮੁਰਦਾਬਾਦ।
ਇਸ ਬੰਦੇ ਨੇ ਕੱਲ੍ਹ ਉੱਥੇ ਮਸ਼ੀਨਾਂ ਨਹੀਂ ਲੱਗਣ ਦਿੱਤੀਆਂ, ਇਸ ਗਦਾਰ ਨੇ।
ਆਪਣੀ ਕੌਮ ਨੂੰ ਗੱਦਾਰਾਂ ਨੇ ਮਾਰਿਆ, ਹੋਰ ਕਿਹਨੇ ਮਾਰਤਾ ਉਰੇ ਆ ਕੇ ਕਿਸੇ ਨੇ? ਕਿਹਦੀ ਜੁਰਤ ਦੀ ਮਾਰਨੀ ਸਾਨੂੰ?
ਇਹ ਦੇਖੋ, ਇਹ ਕਰਨਲ ਸਾਹਿਬ ਦੇ ਬੂਟੇ ਜਿਹੜੇ ਬਚਾ ਰਹੇ ਆ ਇਹ। ਇਹ ਕਰਨਲ ਸਾਹਿਬ ਦੀ ਸਾਰੀ ਦੱਬੀ ਹੋਈ ਜ਼ਮੀਨ ਆ, ਇਹ ਜਿਹੜੀ ਜੰਗਲਾਤ ਦੀ ਜ਼ਮੀਨ ਸਾਰੀ ਕਰਨਲ ਸਾਹਿਬ ਨੇ ਦੱਬੀ ਹੋਈ ਆ।
ਕਿਹੜੇ ਕਰਨਲ ਸਾਹਿਬ?
ਆਹ ਦੇਖੋ ਜਾਂਦੇ।
ਇਹ ਕੌਣ ਆ ਨਾਲ?
ਕੀ ਸਾਹਿਬ ਆ।
ਅੱਛਾ, ਅੱਛਾ।
ਇਸ ਬੰਦੇ ਨੇ ਕੱਲ ਸਾਰਾ ਦਿਨ ਮੂਰਖ ਬਣਾਇਆ, ਉੱਥੇ ਮਸ਼ੀਨਾਂ ਨਹੀਂ ਲੱਗਣ ਦਿੱਤੀਆਂ। ਇਹ ਇੱਥੇ ਆ ਗਿਆ ਫਾਰਮੈਲਟੀਆਂ ਕਰਨ।
ਤੁਸੀਂ ਦੇਸ਼ ਨੂੰ ਡੋਬ ਕੇ।